ਕੱਲ ਦੇਰ ਸ਼ਾਮ ਹਲਕਾ ਲੰਬੀ ਦੇ ਪਿੰਡ ਤਰਮਾਲਾ ਵਿੱਚ ਪੁਲਿਸ ਵੱਲੋਂ ਸ਼ੱਕ ਦੇ ਆਧਾਰ ਤੇ ਕੀਤੀ ਗਈ ਛਾਪੇਮਾਰੀ ਦੇ ਦੌਰਾਨ ਹੋਈ ਮਾਰਕੁੱਟ ਵਿੱਚ ਇੱਕ ਬਜ਼ੁਰਗ ਗੁਰਦੇਵ Singh ਦੀ ਮੌਤ ਹੋ ਗਈ ਸੀ। ਅੱਜ ਸਵੇਰੇ ਗੁਰਦੇਵ Singh ਦਾ ਪੋਸਟਮਾਰਟਮ ਕਰਵਾ ਕੇ ਲਾਸ਼ ਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਗਿਆ ਅਤੇ ਪੁਲਿਸ ਵਾਲਿਆਂ ਦੇ ਖਿਲਾਫ ਧਾਰਾ ਤਿੰਨ ਸੌ ਦੋ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ, ਜਿਸ ਵਿੱਚ ਪਿੰਡ ਭਾਈ ਕਿਰਾ ਚੌਂਕੀ ਇੰਚਾਰਜ ਗੁਰਦੀਪ Singh ਅਤੇ ਹੋਰ ਚਾਰ ਪੁਲਿਸ ਕਰਮੀ ਸ਼ਾਮਿਲ ਨੇ। ਸੂਤਰਾਂ ਦੀ ਮੰਨੀਏ ਤਾਂ ਜਿਸ ਏਐਸਆਈ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਸ ਦੇ ਖਿਲਾਫ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਆ ਚੁੱਕੀਆਂ ਨੇ। ਪਰਿਵਾਰਕ ਮੈਂਬਰ ਅਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਕਤ ਵਿਅਕਤੀ ਨੂੰ ਉਸ ਦੇ ਕੀਤੇ ਦੀ ਸਜ਼ਾ ਮਿਲਣੀ ਚਾਹੀਦੀ ਹੈ।
ਕੀ ਨਾ ਭਾਜੀ ਤੁਹਾਡਾ?
ਮਨਜੀਤ Singh.
ਅਹ ਤੁਹਾਡੇ ਪਿਤਾ ਜੀ ਦੀ ਕੱਲ੍ਹ ਡੈਥ ਹੋਈ, ਬਹੁਤ ਮਤਲਬ ਕਿ ਮੰਦਭਾਗੀ ਘਟਨਾ ਹੈ।
ਹਾਂਜੀ। ਹਾਂਜੀ।
ਇਹਦੇ ਵਿੱਚ ਜਿਹੜੀ ਅਹ ਪੁਲਿਸ ਨੇ ਕਾਰਵਾਈ ਕੀਤੀ ਹੈ, ਕੀ ਤੁਸੀਂ ਉਸ ਤੋਂ ਸੰਤੁਸ਼ਟ ਹੋ?
ਅਜੇ ਨਹੀਂ ਸੰਤੁਸ਼ਟ ਸੰਤੁਸ਼ਟ ਨਹੀਂ ਜੀ, ਅਜੇ ਕੋਈ ਕਾਰਵਾਈ ਨਹੀਂ ਕਰ ਰਹੀ ਜੀ ਇਹ। ਅਗਲੀ ਕਾਰਵਾਈ ਨਹੀਂ ਕਰ ਰਹੀ ਜੀ ਅਜੇ।
ਨਹੀਂ, ਉਹਨਾਂ ਨੇ ਮਾਮਲਾ ਦਰਜ ਕਰ ਲਿਆ, ਇੱਕ ਬੰਦਾ ਅਰੈਸਟ ਕਰ ਲਿਆ।
ਇੱਕ ਕੀਤਾ ਜੀ, ਅਜੇ ਚਾਰ ਹੋਰ ਨੇ, ਉਹਨਾਂ ਨੂੰ ਕਰ ਨਹੀਂ ਰਹੇ ਜੀ।
ਇਹਦੇ
ਘਰ ਕੋਲ ਪੰਜ ਅ, ਬੰਦੇ ਆਏ ਸੀ ਪੁਲਿਸ ਵਾਲੇ?
ਪੰਜ ਆਏ ਸੀ ਜੀ, ਇੱਕ ਅਰੈਸਟ ਕਰ ਲਿਆ ਜੀ, ਚਾਰ ਰਹਿੰਦੇ ਜੀ, ਚਾਰਾਂ ਨੂੰ ਵੀ ਕਰਨ ਜੀ ਜਲਦੀ ਤੋਂ।
ਇੱਕ ਕਿਹੜਾ ਅਰੈਸਟ ਕੀਤਾ ਜੀ, ਕਿਹੜਾ?
ਗੁਰਦੀਪ Singh ਐਸਆਈ ਕੀਤਾ ਜੀ। ਹਾਂਜੀ।
ਬਾਕੀ ਕਾਂਸਟੇਬਲ ਸੀ?
ਹਾਂਜੀ।
ਤੁਸੀਂ ਉਸ ਸਮੇਂ ਘਰ ਸੀ ਜਦੋਂ ਆਏ?
ਹਾਂਜੀ ਹਾਂਜੀ ਕਾਰ ਸੀ ਜੀ।
ਠੀਕ ਹੈ। ਤੇ ਅ, ਜਿਹੜਾ ਹੱਥੋਂ ਪਾਈ ਜਾਂ ਕੁੱਟਮਾਰ ਜਿਹੜਾ, ਉਹ ਕਿਹਨਾਂ ਨੇ ਕੀਤੀ ਤੁਹਾਡੇ?
ਗੁਰਦੀਪ Singh ਤੇ ਦੋ ਜਣੇ ਹੋਰ ਸੀ ਜੀ, ਤਿੰਨਾਂ ਜਣਿਆਂ ਕੀਤਾ ਜੀ।
ਅੱਛਾ, ਤਿੰਨ ਜਣਿਆਂ ਨੇ ਕੀਤੀ।
ਹਾਂਜੀ।
ਮਤਲਬ ਕੁੱਲ ਪੰਜ ਪੁਲਿਸ ਵਾਲੇ ਸੀਗੇ, ਜਿਨ੍ਹਾਂ ਵਿੱਚੋਂ ਤਿੰਨ ਨੇ ਕੁੱਟਮਾਰ ਕੀਤੀ ਹੈ, ਦੋ ਬੰਦੇ ਪਾਸੇ ਰਹੇ।
ਹਾਂਜੀ, ਤਲਾਸ਼ੀ ਕਰ ਰਹੇ ਸੀ ਘਰ ਦੀ ਜੀ।
ਉਹ ਘਰ ਦੀ ਤਲਾਸ਼ੀ ਕਰ ਰਹੇ ਸੀ।
ਹਾਂਜੀ।
ਠੀਕ ਹੈ।
ਜੀ, ਜਿਹੜਾ ਪਰਮਾਲੇ ਦੇ ਵਿੱਚ ਕੱਲ੍ਹ ਘਟਨਾ ਹੋਈ, ਇਹਦੇ ਬਾਰੇ ਪੁਲਿਸ ਕੀ ਕਰ ਰਹੀ ਹੈ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਬਹੁਤ ਮਾੜੀ ਘਟਨਾ ਹੋਈ ਹੈ ਜੀ, ਤੇ ਉਸ ਘਟਨਾ ਵਿੱਚ ਜਿੰਨਾ ਵੀ ਨਿੰਦਾ ਕੀਤੀ ਜੇ ਬਹੁਤ ਮਾੜੀ ਹੈ। ਔਰ ਜੋ ਪਰਿਵਾਰ ਨੂੰ ਗਿਆ ਜੀ ਵਾਪਸ ਤਾਂ ਨਹੀਂ ਆਉਂਦਾ, ਪਰ ਮੈਂ ਸਮਝਦਾ ਹਾਂ ਜੋ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਕਿ ਜੋ ਬਣਦੀ ਕਾਰਵਾਈ ਉਹਨਾਂ ਕੀਤੀ ਹੈ, ਔਰ ਜੋ ਬੰਦੇ ਰਹਿੰਦੇ ਨੇ ਫੜਨ ਵਾਲੇ, ਉਹ ਵੀ ਕਹਿੰਦੇ ਫੜਾਂਗੇ। ਹੋਰ ਵੀ ਜੋ ਪਰਿਵਾਰ ਨੂੰ ਮਾਲੀ ਮਦਦ ਵੀ ਵਿਸ਼ਵਾਸ ਦਵਾਇਆ ਪ੍ਰਸ਼ਾਸਨ ਨੇ ਵੀ ਦੇ ਦਿੱਤੀ ਜਾਵੇਗੀ, ਮੈਂ ਉਹਨਾਂ ਦਾ ਧੰਨਵਾਦ ਕਰਦਾ।
ਕੀ ਪਰਿਵਾਰ ਵਾਲੇ ਜੇ ਸੰਤੁਸ਼ਟ ਨਹੀਂ, ਉਹ ਕਹਿੰਦੇ ਕਿ ਪੂਰੇ ਬੰਦੇ ਗ੍ਰਿਫਤਾਰ ਨਹੀਂ ਕੀਤੇ ਗਏ?
ਉਸ ਦੀ ਕਾਰਵਾਈ ਚੱਲ ਰਹੀ ਹੈ। ਪੁਲਿਸ ਵੀ ਇਸ ਗੱਲ 'ਤੇ ਤਰੱਦਦ ਕਰ ਰਹੀ ਵੀ ਜਲਦੀ ਤੋਂ ਜਲਦੀ ਉਹਦੀ ਪੂਰੀ ਕਾਰਵਾਈ ਕੀਤੀ ਜਾਏਗੀ, ਔਰ ਪਰਿਵਾਰ ਨਾਲ ਸਾਡੀ ਹਮਦਰਦੀ ਹੈ, ਔਰ ਜਿੰਨਾ ਚਿਰ ਪੂਰੀ ਕਾਰਵਾਈ ਨਹੀਂ ਹੋਏਗੀ ਪਰਿਵਾਰ ਦੇ ਨਾਲ ਹਾਂ ਅਸੀਂ, ਹਰ ਤਰ੍ਹਾਂ ਹੀ ਉਹਨਾਂ ਦੇ ਨਾਲ ਸਹਿਮਤ ਹਾਂ।
ਇਹ ਘਟਨਾ ਵਾਪਰੀ ਹੈ, ਕਿਸ ਤਰ੍ਹਾਂ ਦਾ ਲੱਗਦੀ ਹੈ ਵੀ ਘਟਨਾ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਜੀ?
ਦੇਖੋ, ਬਹੁਤ ਵੱਡੀ ਜ਼ਿਆਦਤੀ ਹੋਈ ਹੈ।
ਔਰ ਬਗੈਰ ਵਜ੍ਹਾ ਇੱਕ ਛੋਟੇ ਕਿਸਾਨ ਨੂੰ, ਗਰੀਬ ਆਦਮੀ ਨੂੰ ਇਸ ਤਰ੍ਹਾਂ ਮਾਰ ਦੇਣਾ ਬਿਲਾ ਵਜ੍ਹਾ, ਕਸੂਰ ਹੋਵੇ ਤਾਂ ਕੁਛ ਨਾ ਕੁਛ ਸਜ਼ਾ ਦੇ ਦਿਓ, ਲੇਕਿਨ ਧੱਕੇਸ਼ਾਹੀ ਆ ਕੇ ਉਹਨਾਂ ਨੇ ਇਹਦੇ ਨਾਲ ਕੁੱਟਮਾਰ ਕੀਤੀ ਤੇ ਉਹਦੇ ਨਾਲ ਉਹਨਾਂ ਦੀ ਮੌਤ ਹੋ
ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਇਸ ਤਰ੍ਹਾਂ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ?
ਗਈ। ਨਹੀਂ, ਇਹ ਹੈ ਕਿ ਇੱਕ ਤਾਂ ਜਿਹੜੇ ਉੱਥੇ ਆਫੀਸਰ ਕੋਈ ਵੀ ਆਇਆ, ਉਹ ਸਾਰਿਆਂ ਤੇ ਤਿੰਨ ਸੌ ਦੋ ਦਾ ਮੁਕੱਦਮਾ ਹੋਣਾ ਚਾਹੀਦਾ। ਮੇਰੀ ਡੀ I ਜੀ ਨਾਲ ਵੀ ਗੱਲ ਹੋਈ ਹੈ, ਐਸ ਐਸ ਪੀ ਨਾਲ ਵੀ, ਦੋਵਾਂ ਨਾਲ, ਔਰ ਉਹਨਾਂ ਨੇ ਕਿਹਾ ਕਿ ਅਸੀਂ ਤਿੰਨ ਸੌ ਦੋ ਦਾ ਪਰਚਾ ਕਰਾਂਗੇ, ਏ ਐਸ I ਤੇ ਵੀ ਤੇ ਜਿਹੜੇ ਨਾਲ ਬੰਦੇ ਸਨ। ਸਾਨੂੰ ਇਹ ਇਹ ਜਿਹੀ ਸਜ਼ਾਵਾਂ ਤਾਂ ਦੇਣੀਆਂ ਚਾਹੀਦੀਆਂ ਤਾਂ ਕਿ ਅੱਗੇ ਤੋਂ ਕੋਈ ਬਿਨਾਂ ਬੇਗੁਨਾਹ ਬੰਦਿਆਂ ਤੇ ਇਸ ਤਰ੍ਹਾਂ ਬੰਦੇ ਦਾ ਮੁੱਲ ਤਾਂ ਕੋਈ ਹੁੰਦਾ ਨਹੀਂ ਬਗੈਰ ਵਜ੍ਹਾ। ਹੁਣ ਉਹਨਾਂ ਨੂੰ ਸੱਟ ਜਿਹੜੀ ਉਹਦੇ ਪਰਿਵਾਰ ਨੂੰ ਵੱਜੀ ਹੈ ਜਾਂ ਸਾਰੇ ਲੋਕਾਂ ਨੂੰ ਵੱਜੀ ਹੈ, ਇਸ ਤਰ੍ਹਾਂ ਕਿ ਕਿਸੇ ਨੂੰ ਆ ਕੇ ਕੁੱਟ ਕੇ ਮਾਰਦੇ ਕੰਨ ਤੇਰੇ ਘਰੇ ਸ਼ਰਾਬ, ਉਹਨੇ ਆਖਿਆ ਵੀ ਸਾਡੀ ਤਲਾਸ਼ੀ ਲੈ ਲਓ, ਜੇ ਤੁਹਾਨੂੰ ਕੋਈ ਲੱਭਦਾ ਤਾਂ ਕਰ ਲਓ। ਤਲਾਸ਼ੀ ਲਈ ਕੁਛ ਨਹੀਂ ਲੱਭਿਆ। ਮੈਂ ਤਾਂ ਇੱਕ ਇੱਕ ਮਿੰਟ ਮੈਨੂੰ ਖਬਰ ਮਿਲਦੀ ਰਹੀ ਹੈ। ਤੇ ਇੱਕ ਅਸੀਂ ਵੀ ਇਹ ਕਿਹਾ ਵੀ ਚਲੋ ਬੰਦੇ ਦਾ ਕੋਈ ਹੁੰਦਾ ਨਹੀਂ, ਲੇਕਿਨ ਇਹਨੂੰ ਮੁਆਵਜ਼ਾ ਦਸ ਲੱਖ ਰੁਪਈਆ ਪਰਿਵਾਰ ਨੂੰ, ਮੁਆਵਜ਼ਾ ਨਹੀਂ ਮੈਂ ਕਹਿ ਸਕਦਾ, ਉਹਦੀ ਸਹਾਇਤਾ। ਔਰ ਡੀ ਜੀ ਪੀ ਵੀ, ਡੀ I ਜੀ ਐਗਰੀ ਹੋਏ ਹੈ, ਡੀ ਸੀ ਵੀ ਹੈ, ਦੋ ਹੈ, ਉਹ ਦਸ ਲੱਖ ਰੁਪਈਆ ਇਹਨਾਂ ਨੂੰ ਪੂਰਾ ਲਵਾਇਆ, ਕੰਪਨਸੇਸ਼ਨ ਨਹੀਂ ਵੀ ਇੱਕ ਹੈਲਪ, ਮਾਲੀ ਸਹਾਇਤਾ
ਕੋਈ ਪਰਿਵਾਰ ਨੂੰ ਨੌਕਰੀ ਦੀ ਵੀ ਕੋਈ ਡਿਮਾਂਡ ਕੀਤੀ ਗਈ?
ਕੀਤੀ ਹੈ ਜੀ ਸਾਰੀ, ਲੇਕਿਨ ਦਸ ਲੱਖ ਰੁਪਇਆ ਤਾਂ ਉਹ ਮੰਨ ਗਏ। ਔਰ ਮੈਨੂੰ ਤਾਂ ਡੀ ਸੀ ਨੇ ਕਿਹਾ ਸੀ, ਮੈਂ ਕਿਹਾ ਸੀ ਵਾਦਾ ਜੀ ਮੇਰੇ ਕੋਲ ਇਸ ਵੇਲੇ ਦੋ ਲੱਖ ਰੁਪਇਆ, ਉਹ ਤਾਂ ਮੈਂ ਹੁਣੇ ਲਿਆਉਂਗਾ, ਬਾਕੀ ਉਹ ਡੀ I ਜੀ ਨੇ ਤਾਂ ਮੈਂ ਕਿਹਾ ਵੀ ਭਾਵੇਂ ਜੇ ਤੂੰ ਕੋਈ ਹੋਰ ਕੋਈ ਮੁੱਕਰ ਗਏ ਤਾਂ ਤੁਹਾਡੀਆਂ ਤੁਹਾਨੂੰ ਦੇਣਾ ਪਊਗਾ personal, and they have committed personally ਕਿ ਅਸੀਂ ਕਿਵੇਂ ਕਰੀਏ, ਅਸੀਂ ਦੇ ਦੇਵਾਂਗੇ। ਔਰ ਮੈਂ ਅਕਾਲੀ ਵਰਕਰਸ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਮੌਕਾ ਸੰਭਾਲਿਆ।
ਕਾਨੂੰਨੀ ਤੌਰ ਤੇ
ਜੇ ਮੌਕਾ ਨਾ ਸੰਭਾਲਦੇ ਤਾਂ ਇਹ ਇਹਨਾਂ ਨੂੰ ਡਰਾ ਡਰੂ ਕੇ ਐਵੇਂ ਹੀ ਸੰਸਕਾਰ ਕਰਾ ਦੇਣਾ ਸੀ।
ਕਾਨੂੰਨੀ ਤੌਰ ਤੇ ਇਸ ਤਰ੍ਹਾਂ ਦੀ ਰੇਡ ਮਾਰਨੀ ਜੀ ਇਹ ਕਿੱਥੋਂ ਤੱਕ ਸਹੀ ਹੈ, ਕਿੱਥੇ ਕਿਸ ਤਰ੍ਹਾਂ ਦੇ ਉਪਰਾਲੇ?
ਨਹੀਂ, ਚਾਹੀਦਾ ਹੈ ਕਿ ਪਿੰਡ ਦੇ ਕੋਈ ਮੋਹਤਬਰ ਬੰਦੇ, ਭਾਵੇਂ ਪੰਚਾਇਤ ਜਾਂ ਹੋਰ ਮੋਹਤਬਰ ਬੰਦੇ ਕਿਸੇ ਦੇ ਘਰੇ ਜਾਣ, ਉੱਥੇ ਜਾ ਕੇ ਬੇਸ਼ੱਕ ਜੇ ਕੋਈ ਕਿਸੇ ਨੇ ਕੋਈ ਗਲਤੀ ਹੈ ਤਾਂ ਉਹ ਬੇਸ਼ੱਕ ਕੁਛ ਕਰਨ, ਕਾਨੂੰਨ ਉਹ ਵੀ ਕਾਨੂੰਨ ਦੇ ਦਾਇਰੇ ਦੇ। ਹੁਣ ਵੀ ਕਹਿੰਦੇ ਇੱਕ ਬੋਤਲ ਮਿਲੀ ਜੇ, ਇਹ ਤਾਂ ਬਹਾਨੇ ਹੁਣ ਹੁੰਦੇ ਆ ਤੇ ਲੇਕਿਨ ਇਹਨਾਂ ਨੂੰ ਇਬਰਤਨਾਕ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਗੱਲ ਦੁਹਰਾਈ ਨਾ ਜਾਏ। ਚਾਰ ਜੀ ਨੇ ਘਟਨਾ ਕਰੀ ਹੈ, ਇਹਦੀ ਮੈਂ ਪਹਿਲਾਂ ਵੀ ਡੀ I ਜੀ ਨੂੰ ਤੇ ਐਸ ਐਸ ਪੀ ਨੂੰ ਕਹਿ ਚੁੱਕਿਆ ਵੀ ਇਹ ਇਲਾਕੇ ਜ਼ਿਆਦਤੀ ਕਰਦਾ ਹੈ, ਉਹਨੂੰ ਆਖੋ ਵੀ ਜ਼ਿਆਦਤੀ ਨਾ ਕਰੇ, ਕਾਨੂੰਨ 'ਚ ਰਹਿ ਕੇ ਤਾਂ ਜੋ ਮਰਜ਼ੀ ਕਰੋ,
ਕਰਪਸ਼ਨ ਕਰਦਾ।
ਜ਼ਿਆਦਤੀ ਨਾ ਕਰੇ। ਇਹਨਾਂ ਨੂੰ ਪਹਿਲਾਂ ਵੀ ਮੈਂ ਕਹਿ ਚੁੱਕਿਆ ਕਿ ਅੱਗੇ ਵੀ ਇਹਨੇ ਕਈ ਥਾਂ ਜ਼ਿਆਦਤੀਆਂ ਕੀਤੀਆਂ। ਹੁਣ ਇਹ ਹੈ ਕਿ ਅਸੀਂ ਪਬਲਿਕ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਕੋਈ ਕਿਸੇ ਕਿਸਮ ਦੀ ਜ਼ਿਆਦਤੀ ਨਹੀਂ ਹੋਣ ਦੇਗੀ। ਇੱਕ ਪੈਨਲ ਹਰ ਡਿਸਟ੍ਰਿਕਟ, ਹਰ ਸਬ ਡਿਵੀਜ਼ਨ 'ਚ ਅਤੇ ਚੰਡੀਗੜ੍ਹ ਬਣਾਇਆ ਜਾਊਗਾ। ਕੋਈ ਵੀ ਜ਼ਿਆਦਤੀ ਹੋਊਗੀ ਤਾਂ ਲੀਗਲੀ ਉੱਥੇ ਫਾਈਟ ਕੀਤਾ ਜਾਊ ਅਤੇ ਪੋਲੀਟੀਕਲੀ ਇਲਾਕੇ ਦੇ ਲੋਕ ਜਿਹੜੇ ਹੈ ਉਹ ਜ਼ਿਆਦ ਅਸੀਂ ਜੋ ਗੁਨਾਹਗਾਰ ਨੂੰ ਅਸੀਂ ਜ਼ਰੂਰ ਸਜ਼ਾ ਦੇਣ, ਬੇਗੁਨਾਹ ਨੂੰ ਅਸੀਂ ਨਹੀਂ ਕੋਈ ਇਹੋ ਜਿਹੀ ਗੱਲ ਹੋਣ
ਇਹ ਜੀ ਨਸ਼ਾ ਮੁਕਤ ਬਣਾਉਣ ਦੀ ਸੋਚ ਕਰ ਰਹੀ ਹੈ ਕਾਂਗਰਸ ਪਾਰਟੀ ਕਰ ਰਹੀ ਹੈ, ਆਪਾਂ ਕਿਸ ਤਰ੍ਹਾਂ ਦੀ ਮਦਦ ਇਹਨਾਂ ਨੂੰ ਕਰਨ ਜਾ ਰਹੇ?
ਦੇ। ਇਹ ਬੰਦੇ ਮਾਰਨ ਨਾਲ ਤਾਂ ਹੀ ਨਸ਼ਾ ਮੁਕਤੀ ਹੋਣੀ। ਦੇਖੋ, ਇਹ ਉਹ ਅੱਡ ਗੱਲ ਹੈ, ਐਵੇਂ ਕਿਸ ਮੈਂ ਕਹਿ ਦਿਆਂ ਵਕੀਲ ਸਾਹਿਬ ਦੇ ਘਰੇ ਨਸ਼ਾ, ਜੋ ਤੈਨੂੰ ਤੁਹਾਡੇ ਕੋਲ ਪ੍ਰੂਫ ਨਹੀਂ ਉਦੋਂ ਤੱਕ ਤੈਨੂੰ ਕੋਸ਼ਿਸ਼ ਨਹੀਂ ਕਰ ਸਕਦੇ।
ਜਿਵੇਂ ਝੂਠੇ ਐਨਕਾਊਂਟਰ ਬੜੇ,
ਇਹ ਇਹ ਨਸ਼ਾਬੰਦੀ ਦਾ ਕੁਛ ਨਹੀਂ ਗੱਲ।
ਇਹ ਮੰਨਦੇ ਹੋ ਤੁਸੀਂ ਬਦਲੇ ਦੀ ਭਾਵਨਾ ਨੂੰ ਲੈ ਕੇ?
ਇੱਕ ਦੇਖੋ, ਜਿਹੜੀ ਬਦਲਾ ਇਹਨਾਂ ਦਾ ਕੋਈ ਐਂ ਤਾਂ ਨਹੀਂ ਸੀ ਕੋਈ ਜਾਤੀ ਬਦਲਾ ਸੀ, ਪਰ ਇਸ ਤਰ੍ਹਾਂ ਹੋ ਗਿਆ, ਖੁੱਲ੍ਹ ਜਿਹੀ ਹੋ ਗਈ, ਜਿਵੇਂ ਲਾਅ ਐਂਡ ਆਰਡਰ ਨਹੀਂ ਰਿਹਾ। ਥੋੜ੍ਹੇ ਚਿਰ 'ਚ ਹੀ ਲਾਅ ਐਂਡ ਆਰਡਰ ਵੇਖ ਗਿਆ। ਵੇਖੋ ਕਿੰਨੇ ਅੱਜ ਕੱਲ੍ਹ ਐਸ ਐਸ ਪੀ ਅਤੇ ਹੋਰ ਉਹ ਸਾਰੇ ਫੜੇ ਗਏ। ਇਸ ਤਰ੍ਹਾਂ ਦੇ ਰੋਜ਼ ਹੀ ਕੇਸਿਸ ਹੋਣ ਲੱਗ ਗਏ ਨੇ। ਇਹ ਬੜਾ ਇੱਕ ਚਿੰਤਾ ਦਾ ਮੌਕਾ ਹੈ ਕਿ ਜਿਹੜੀ ਗੱਲ ਇਹ ਕਹਿੰਦੇ ਸੀ ਉਹਦੇ ਉਲਟ ਹੋਈ ਹੈ। ਅਸੀਂ ਤਾਂ ਇਸ ਤਰ੍ਹਾਂ ਕਦੇ ਨਹੀਂ ਕੀਤਾ ਕੋਈ ਬੰਦਾ ਮਾਰਤਾ ਹੋਵੇ। ਤੁਸੀਂ ਸਾਰਾ ਰਿਕਾਰਡ ਵੇਖ ਲਓ ਦਸ ਸਾਲਾਂ ਦਾ ਵੀ ਕੋਈ ਇਸ ਤਰ੍ਹਾਂ ਬੰਦੇ ਮਾਰੇ ਹੋਣ। ਚੰਗਾ
ਇਹ ਤਾਂ ਉਵੇਂ ਹੋ ਗਿਆ ਜੀ ਜਿਵੇਂ ਅੱਗੇ ਅੱਤਵਾਦ ਵੇਲੇ ਝੂਠੇ ਐਨਕਾਊਂਟਰ।
ਸਰ, Punjab ਸਰਕਾਰ ਨੇ ਜਸਟਿਸ ਜੋਰਾ Singh ਦੀ ਬਹਿਬਲ ਕਾਂਡ ਵਾਲੇ ਜੋ ਰਿਪੋਰਟ ਸੀ,
ਕਾਕਾ, ਅੱਜ ਜਿਹੜੀ ਹੈ ਉਹ ਗੱਲ ਕਰੋ, ਮੌਕਾ ਹੁੰਦਾ ਹਰ ਗੱਲ ਦਾ, ਟਾਈਮ ਦੀ ਜਿਹੜੀ ਗੱਲ ਹੈ। ਅੱਜ ਐਡੀ ਦੁਰਘਟਨਾ ਹੋਈ ਹੈ, ਐਡਾ ਜ਼ੁਲਮ ਹੋਇਆ, ਜ਼ਬਰ ਹੋਇਆ, ਬੱਜਰ ਪਾਪ ਹੋਇਆ, ਇੱਕ ਬੇਗੁਨਾਹ ਇਨਸਾਨ ਨੂੰ ਇਸ ਤਰ੍ਹਾਂ ਮਾਰਨਾ ਬਿਨਾਂ ਗੱਲ ਤੋਂ, ਇਹ ਤੋਂ ਵੱਡਾ ਕਿ ਨਿਆਂ ਕੀ ਹੋ ਸਕਦਾ?
ਕੈਪਟਨ ਸਾਹਿਬ ਨੇ ਕੀਤੀ ਹੈ, ਫਿਰ ਵੀ ਕੀ ਕਹਿਣਾ ਚਾਹੋਗੇ?
ਹਾਂਜੀ, ਨਹੀਂ, ਇਹ ਹੈ ਕਿ ਜਿਨ੍ਹਾਂ ਨੇ ਇਹ ਕੀਤਾ ਉਹਨਾਂ ਨੂੰ ਤਿੰਨ ਸੌ ਦੋ ਦਾ ਪਰਚਾ ਹੋਵੇ, ਉਹਨਾਂ ਨੂੰ ਸਜ਼ਾਵਾਂ ਹੋਣ ਤਾਂ ਕਿ ਅੱਗੇ ਕੋਈ ਕਰ ਨਾ ਸਕੇ। ਜੇ ਕਿਸੇ ਨੂੰ ਇਬਰਤਨਾਕ ਸਜ਼ਾ ਹੋਊ, ਫਿਰ ਅੱਗੇ ਤੋਂ ਇਹੋ ਜਿਹੇ ਨਹੀਂ ਘਟਨਾਵਾਂ ਵਰਤਣਗੀਆਂ। ਔਰ ਭਾਵੇਂ ਇਨਸਾਨ ਦਾ ਕੋਈ ਕੀਮਤ ਨਹੀਂ ਹੁੰਦੀ, ਪਰ ਪਰਿਵਾਰ ਦਾ ਜੇ ਵੱਡਾ ਮੁਖੀ ਚਲਾ ਜਾਏ, ਪਰਿਵਾਰ ਦੀ ਕੀ ਹਾਲਤ ਹੁੰਦੀ ਹੈ ਇਹਨਾਂ ਨੂੰ ਨਹੀਂ ਪਤਾ। ਆਪਾਂ ਤਾਂ ਉਹਨਾਂ ਅਹਿਸਾਸ ਨਹੀਂ ਕਰ ਸਕਦੇ। ਅਸੀਂ ਉਹਨਾਂ ਨੂੰ ਕਿਹਾ ਵੀ ਦਸ ਲੱਖ ਰੁਪਈਆ ਪਰਿਵਾਰ ਦੀ ਮਦਦ ਕੀਤੀ ਜਾਏ। ਹੁਣ ਦੋ ਲੱਖ ਰੁਪਈਆ ਦਿੱਤਾ ਗਿਆ। ਬਾਕੀ ਡੀ I ਜੀ ਨੇ, I D C ਨੇ ਮੇਰੇ ਨਾਲ ਵਾਅਦਾ ਕੀਤਾ, ਮੈਂ ਕੋਈ ਜ਼ਿੰਮੇਵਾਰੀ ਥੋਥੋਂ ਲੈਣੀ ਜੇ ਕੋਈ ਗੱਲ ਹੋ ਜਾਏ। ਉਹ ਨਹੀਂ ਜੀ, ਅਸੀਂ ਸਾਰੇ।
ਔਰ ਅਸੀਂ ਹਰ ਤਰ੍ਹਾਂ ਪਰਿਵਾਰ ਦਾ ਖਿਆਲ ਰੱਖੇ ਸਾਡਾ।
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ, Jagat Sewak Web T V.
Audio Jungle.